ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਤੁਹਾਨੂੰ ਪਤਾ ਹੈ, ਲੋਹੜੀ ਦਾ ਪਵਿੱਤਰ ਤਿਉਹਾਰ ਆਉਣ ਵਾਲਾ ਹੈ। ਜੇਕਰ ਇਸ ਦਿਨ ਤੁਸੀਂ ਇਸ ਜਗ੍ਹਾ ਤੇ ਦੀਵਾ ਜਗਾ ਦਿੰਦੇ ਹੋ ਤਾਂ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਆਪਾਂ ਗੱਲ ਕਰਨੀ ਹੈ ਪਤੀ ਪਤਨੀ ਦੇ ਰਿਸ਼ਤੇ ਦੇ ਬਾਰੇ ਕਿ ਜੇਕਰ ਤੁਹਾਡੇ ਘਰ ਵੀ ਲੜਾਈ ਝਗੜੇ ਹੁੰਦੇ ਹਨ ਜਾਂ ਪੈਸੇ ਸੰਬੰਧ ਵਿੱਚ ਤੁਹਾਨੂੰ ਕੋਈ ਤੰਗੀ ਹੈ, ਤੁਹਾਨੂੰ ਉਸ ਬਾਰੇ ਇੱਕ ਹੱਲ ਦੱਸ ਦੇਵਾਂਗੇ। ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਬੜਾ ਹੀ ਸਿਆਣਾ, ਬਹੁਤ ਹੀ ਹਸੀਨ ਤੇ ਜ਼ਹੀਨ ਰਾਜਾ ਰਹਿੰਦਾ ਸੀ। ਡੂੰਘੀ ਸੋਚਣ ਸ਼ਕਤੀ ਸੀ। ਇਹ ਆਪਣੀ ਪ੍ਰਜਾ ਦਾ ਕੰਮਕਾਰ ਕਰਨ ਤੋਂ ਇਲਾਵਾ, ਉਹਨਾਂ ਦੀ ਦੇਖਭਾਲ ਕਰਨ ਤੋਂ ਇਲਾਵਾ ਚੀਜ਼ਾਂ ਨੂੰ ਬੜੇ ਹੀ ਗੌਰ ਦੇ ਨਾਲ ਦੇਖਿਆ ਕਰਦਾ ਸੀ, ਉਹਨਾਂ ਦਾ ਮੁਆਇਨਾ ਕਰਿਆ ਕਰਦਾ ਸੀ। ਹਮੇਸ਼ਾ ਜਦੋਂ ਇਹ ਆਪਣੇ ਲੋਕਾਂ ਦੇ ਲਈ ਕੋਈ ਚੰਗਾ ਕੰਮ ਕਰਦਾ ਤਾਂ ਇਸ ਦੀ ਕੋਸ਼ਿਸ਼ ਹੁੰਦੀ ਸੀ ਕਿ ਲੋਕਾਂ ਤੋਂ ਇਸ ਕੰਮ ਦੇ ਬਾਰੇ ਪਤਾ ਵੀ ਕੀਤਾ ਜਾਵੇ, ਇਹ ਚੰਗਾ ਹੈ ਜਾਂ ਮਾੜਾ। ਇਹ ਲੋਕਾਂ ਦਾ ਅਧਿਐਨ ਕਰਨ ਦੇ ਵਿੱਚ ਬੜੀ ਰੁਚੀ ਰੱਖਦਾ ਸੀ। ਇਸ ਨੇ ਭੇਸ ਬਦਲ ਕੇ ਲੋਕਾਂ ਦੇ ਵਿੱਚ ਜਾਇਆ ਕਰਨਾ, ਆਪਣੇ ਵੱਲੋਂ ਕੀਤੇ ਹੋਏ ਕਿਸੇ ਵੀ ਕੰਮ ਦੇ ਬਾਰੇ ਭੇਸ ਬਦਲ ਕੇ ਲੋਕਾਂ ਵਿੱਚ ਜਾ ਕੇ ਉਹਨਾਂ ਤੋਂ ਪੁੱਛਿਆ ਕਰਨਾ ਕਿ ਇਹ ਰਾਜੇ ਦਾ ਕੰਮ ਕਿਵੇਂ ਦਾ ਹੈ, ਠੀਕ ਠਾਕ ਹੈ ਜਾਂ ਸਹੀ ਹੈ, ਕਿਵੇਂ ਚੱਲਦਾ ਹੈ ਤੁਹਾਡਾ ਕੰਮਕਾਰ। ਇਹ ਹਰ ਇੱਕ ਚੀਜ਼ ਦਾ ਅਧਿਐਨ ਕਰਿਆ ਕਰਦਾ ਸੀ। ਰਿਸ਼ਤਿਆਂ ਦਾ, ਪ੍ਰੇਮ ਪਿਆਰ ਦੇ ਬੱਚੇ ਜਿਹੜੇ ਇਹਦੇ ਵਿਰਾਜ ਦੇ ਵਿੱਚ ਜਵਾਨ ਹੋ ਰਹੇ ਸਨ, ਉਹਨਾਂ ਨੂੰ ਕੀ ਦਿੱਕਤਾਂ ਹਨ, ਕਿਵੇਂ ਉਹਨਾਂ ਨੂੰ ਬਿਹਤਰ ਕੀਤਾ ਜਾ ਸਕਦਾ ਹੈ। ਇੱਕ ਵਾਰ ਇਸ ਨੇ ਆਪਣੀ ਰਾਣੀ ਦੇ ਨਾਲ ਗੱਲਬਾਤ ਕੀਤੀ ਤੇ ਰਾਣੀ ਨੂੰ ਕਹਿਣ ਲੱਗਿਆ, ਇੱਕ ਇਨਸਾਨ ਨੇ ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਉਹਦਾ ਜੀਵਨ ਸਾਥੀ ਚੰਗਾ ਹੋਣਾ ਚਾਹੀਦਾ ਹੈ, ਸਿਆਣਾ ਹੋਣਾ ਚਾਹੀਦਾ ਹੈ, ਹਰ ਗੱਲ ਤੇ ਸਾਥ ਦੇਣ ਵਾਲਾ ਹੋਣਾ ਚਾਹੀਦਾ ਹੈ। ਰਾਣੀ ਕਹਿਣ ਲੱਗੀ, ਜੀ ਠੀਕ ਹੈ, ਤੁਹਾਡੀ ਬਿਲਕੁਲ ਗੱਲ ਸੱਚ ਹੈ। ਰਾਜਾ ਕਹਿਣ ਲੱਗ ਗਿਆ ਕਿ ਮੇਰੇ ਰਾਜ ਦੇ ਵਿੱਚ ਜਿੰਨੇ ਵੀ ਵਿਆਹੇ ਵਰੇ ਲੋਕ ਹਨ, ਉਹਨਾਂ ਦੇ ਜਿਹੜੇ ਜੀਵਨ ਸਾਥੀ ਹਨ, ਉਹਨਾਂ ਦੇ ਨਾਲ ਪ੍ਰੇਮ ਕਰਨ ਵਾਲੇ ਹਨ, ਹਰ ਗੱਲ ਨੂੰ ਸਮਝਣ ਵਾਲੇ ਹਨ। ਮੇਰਾ ਰਾਜ ਤੁਹਾਨੂੰ ਨਹੀਂ ਲੱਗਦਾ ਕਿ ਕਿੰਨੀ ਵੱਧ ਤਰੱਕੀ ਕਰੇਗਾ? ਰਾਣੀ ਕਹਿਣ ਲੱਗੀ, ਤੁਹਾਡੀ ਗੱਲ ਤਾਂ ਬਿਲਕੁਲ ਠੀਕ ਹੈ, ਪਰ ਬਹੁਤ ਵਾਰ ਹਰ ਬੰਦਾ ਕਦਮ ਇਸੇ ਕਰਕੇ ਕਿਧਰੇ ਨਹੀਂ ਪੁੱਟ ਸਕਦਾ ਹੁੰਦਾ ਕਿ ਉਹਦੇ ਘਰ ਦੇ ਵਿੱਚ ਖਾਸ ਤੌਰ ਤੇ ਉਹਦਾ ਘਰ ਵਾਲਾ ਜਾਂ ਘਰ ਵਾਲੀ ਜਦੋਂ ਉਹਦਾ ਸਾਥ ਨਹੀਂ ਦਿੰਦੇ।
ਉਹਨਾਂ ਜ਼ਮਾਨਿਆਂ ਦੇ ਵਿੱਚ ਰਾਜੇ ਦੇ ਮਹਿਲ ਅਕਸਰ ਨਦੀ ਕਿਨਾਰੇ ਹੋਇਆ ਕਰਦੇ ਸਨ। ਇਸ ਰਾਜੇ ਦਾ ਮਹਿਲ ਵੀ ਨਦੀ ਦੇ ਕਿਨਾਰੇ ਸੀ। ਇਹ ਆਪਣੇ ਮਹਿਲ ਦੇ ਬਿਲਕੁਲ ਹੀ ਉੱਤੇ ਛੱਤ ਤੇ ਜਾ ਕੇ ਬੈਠਿਆ ਹੋਇਆ ਸੀ। ਕੁਝ ਦਾਸ ਤੇ ਦਾਸੀਆਂ ਖੜੇ ਹੋਏ ਸਨ। ਕਹਿਣ ਲੱਗਿਆ ਕਿ ਫਿਰ ਕਿਵੇਂ ਪਤਾ ਕਰੀਏ ਕਿ ਸਾਡੇ ਰਾਜ ਦੇ ਵਿੱਚੋਂ ਜਿਹੜੇ ਵਿਆਹੇ ਵਰੇ ਲੋਕ ਹਨ, ਉਹਨਾਂ ਦਾ ਆਪਣੇ ਜੀਵਨ ਸਾਥੀ ਦੇ ਨਾਲ ਕਿੰਨਾ ਕੁ ਪ੍ਰੇਮ ਪਿਆਰ ਹੈ। ਆਪਣੇ ਮੰਤਰੀ ਦੇ ਨਾਲ ਵੀ ਸਲਾਹ ਮਸ਼ਵਰਾ ਕੀਤਾ। ਜਦੋਂ ਵੀ ਇਹ ਰਾਜਾ ਅਧਿਐਨ ਕਰਿਆ ਕਰਦਾ ਸੀ, ਇੱਕ ਖਾਸ ਮੰਤਰੀ ਮਹਾਮੰਤਰੀ ਉਸ ਦੀ ਰਾਏ ਵੀ ਲਿਆ ਕਰਦਾ ਸੀ। ਮੰਤਰੀ ਨੇ ਕਈ ਸਾਰੇ ਨੁਕਤੇ ਦੱਸੇ। ਰਾਜਾ ਕਹਿਣ ਲੱਗਿਆ ਕਿ ਨਹੀਂ, ਘਰਵਾਲੀ ਦੀ ਰਾਏ ਲਈ। ਉਹ ਕਹਿਣ ਲੱਗੇ, ਇਸ ਤਰ੍ਹਾਂ ਕਰਦੇ ਹਾਂ, ਆਪਾਂ ਰਾਜ ਦੇ ਵਿੱਚ ਐਲਾਨ ਕਰਵਾ ਦਿੰਦੇ ਹਾਂ ਕਿ ਜਿਹੜਾ ਵੀ ਇਸ ਰਾਜ ਦੇ ਵਿੱਚ ਰਹਿਣ ਵਾਲਾ ਵਿਅਕਤੀ ਆਪਣੇ ਘਰ ਵਾਲੇ ਨੂੰ ਜਾਂ ਆਪਣੀ ਘਰਵਾਲੀ ਨੂੰ ਬੜਾ ਜ਼ਿਆਦਾ ਪ੍ਰੇਮ ਕਰਦਾ ਹੈ, ਉਹਨੂੰ ਖਾਸ ਕਿਸਮ ਦਾ ਇਨਾਮ ਦਿੱਤਾ ਜਾਵੇਗਾ। ਇਹਦੇ ਨਾਲ ਇੱਕ ਤਾਂ ਪ੍ਰੇਮ ਪਿਆਰ ਦੀ ਭਾਵਨਾ ਵੱਧ ਜਾਵੇਗੀ, ਦੂਸਰਾ ਆਪਾਂ ਇਹ ਵੀ ਐਲਾਨ ਕਰਵਾ ਦਿੰਦੇ ਹਾਂ ਕਿ ਹਰ ਇਨਸਾਨ ਰਾਤ ਨੂੰ ਆਪਣੇ ਘਰ ਦੇ ਉੱਤੇ, ਆਪਣੇ ਕਮਰਿਆਂ ਦੇ ਉੱਪਰ ਇੱਕ ਦੀਵਾ ਜਗਾ ਕੇ ਰੱਖੇ। ਜਿਸ ਦਾ ਦੀਵਾ ਸਭ ਤੋਂ ਜ਼ਿਆਦਾ ਲੰਮਾ ਸਮਾਂ ਰਾਤ ਨੂੰ ਜਗਦਾ ਰਹੇਗਾ, ਮਤਲਬ ਕਿ ਉਹ ਆਪਣੇ ਜੀਵਨ ਸਾਥੀ ਨੂੰ ਸਭ ਤੋਂ ਵੱਧ ਪ੍ਰੇਮ ਦਾ ਧਿਆਨ ਰੱਖਣ ਵਾਲਾ ਹੋਵੇਗਾ। ਰਾਜੇ ਨੂੰ ਇਹ ਰਾਏ ਬੜੀ ਚੰਗੀ ਲੱਗੀ। ਰਾਜੇ ਨੇ ਤੁਰੰਤ ਹੀ ਅਗਲੇ ਦਿਨ ਐਲਾਨ ਕਰਵਾ ਦਿੱਤਾ। ਥੋੜ੍ਹੇ ਦਿਨ ਬੀਤੇ ਤੇ ਰਾਜਾ ਦੇਰ ਰਾਤ ਇਹ ਚੀਜ਼ਾਂ ਨੂੰ ਵੇਖਿਆ ਕਰਦਾ ਤੇ ਨੋਟ ਕਰਿਆ ਕਰਦਾ ਸੀ, ਕਿਸੇ ਦੇ ਘਰ ਉੱਤੇ ਦੀਵਾ ਸਭ ਤੋਂ ਲੰਮਾ ਸਮਾਂ ਜਗਦਾ ਹੈ। ਆਪਣੇ ਸਿਪਾਹੀਆਂ ਨੂੰ ਵੀ ਸੇਵਾ ਸੌਂਪ ਦਿੱਤੀ, ਜਾ ਕੇ ਪਤਾ ਕਰਕੇ ਆਇਆ ਕਰੋ ਕਿ ਕਿਸ ਘਰ ਦਾ ਦੀਵਾ ਸਭ ਤੋਂ ਵੱਧ ਜਗਦਾ ਹੈ। ਪਹਿਲੇ ਮਹੀਨੇ ਬਾਅਦ ਪਤਾ ਲੱਗਿਆ ਕਿ ਇੱਕ ਵਪਾਰੀ ਹੈ ਤੇ ਬੜਾ ਅਮੀਰ ਇਨਸਾਨ ਹੈ। ਉਹ ਜ਼ਬਰਦਸਤ ਕਿਸਮ ਦਾ ਘਰ ਉਸਨੇ ਬਣਵਾਇਆ ਹੈ। ਹਰ ਇੱਕ ਕਿਸਮ ਦੀਆਂ ਸੁੱਖ ਸੁਵਿਧਾਵਾਂ ਉਸਦੇ ਘਰ ਦੇ ਵਿੱਚ ਮੌਜੂਦ ਹਨ। ਦੋਹਾਂ ਜੀਆਂ ਦਾ ਆਪਸ ਦੇ ਵਿੱਚ ਬੜਾ ਪ੍ਰੇਮ ਪਿਆਰ ਹੈ, ਬੜਾ ਇੱਕ ਦੂਜੇ ਦਾ ਖਿਆਲ ਰੱਖਦੇ ਹਨ। ਬਹੁਤ ਹੀ ਜ਼ਿਆਦਾ ਇੱਕ ਹੱਸਦੇ ਵਸਦਾ ਪਰਿਵਾਰ ਹੈ। ਉਹ ਮਾਂ ਪਿਓ ਦਾ ਵੀ ਬੜਾ ਖਿਆਲ ਰੱਖਦੇ ਹਨ ਤੇ ਬੱਚੇ ਵੀ ਬੜੇ ਸਮਝਦਾਰ ਹਨ। ਰਾਜੇ ਨੂੰ ਜਦੋਂ ਇਹਨਾਂ ਗੱਲਾਂ ਦਾ ਪਤਾ ਲੱਗਿਆ ਤਾਂ ਰਾਜੇ ਨੇ ਹੋਰ ਮਿਆਤੀ ਤੇ ਜਾਤੀ ਉਸਦੀ ਜਾਂਚ ਪੜਤਾਲ ਕਰਵਾਉਣੀ ਸ਼ੁਰੂ ਕਰ ਦਿੱਤੀ। ਇਹ ਬੰਦਾ ਵਾਕਿਆ ਹੀ ਜ਼ਿੰਦਗੀ ਵਿੱਚ ਕਾਮਯਾਬ ਹੈ। ਆਪਣੇ ਘਰਵਾਲੀ ਨੂੰ ਬਹੁਤ ਹੀ ਜ਼ਿਆਦਾ ਇਹਦੀ ਸਪੋਰਟ ਹੈ। ਉਸਨੇ ਪਲ ਪਲ ਤੇ ਇਹਦਾ ਸਾਥ ਦਿੱਤਾ। ਮਾਂ ਪਿਓ ਨੇ ਇਹਨੂੰ ਪੜ੍ਹਾਇਆ ਲਿਖਾਇਆ, ਬੱਚੇ ਵੀ ਇਹਦੇ ਆਗਿਆਕਾਰੀ ਹਨ। ਰਾਜੇ ਨੂੰ ਲੱਗਿਆ ਕਿ ਇਹੋ ਜਿਹੇ ਗੁਣ ਹਨ ਇਸ ਦੇ ਵਿੱਚ, ਇਹ ਤਾਂ ਰਾਜਿਆਂ ਮਹਾਰਾਜਿਆਂ ਦੇ ਕੋਲ ਹੀ ਹੁੰਦੇ ਹਨ, ਇਹਦੇ ਕੋਲ ਕਿਵੇਂ ਆ ਗਏ? ਰਾਣੀ ਨੂੰ ਵੀ ਪਤਾ ਲੱਗਿਆ। ਜਦੋਂ ਨਗਰ ਦੇ ਵਿੱਚੋਂ ਪਤਾ ਕੀਤਾ ਗਿਆ ਤਾਂ ਇਹ ਪਤਾ ਲੱਗਾ ਕਿ ਰਾਜੇ ਦੇ ਐਲਾਨ ਤੋਂ ਪਹਿਲਾਂ ਵੀ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਵਰਤਾਰਾ ਸੀ, ਉਹ ਇਹੋ ਜਿਹਾ ਹੀ ਸੀ।
ਰਾਜੇ ਦੇ ਐਲਾਨ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਨੂੰ ਬਦਲਿਆ ਨਹੀਂ। ਰਾਜਾ ਕਿਉਂਕਿ ਹੁਣ ਇੱਕ ਖੋਜ ਪਸੰਦ ਆਦਮੀ ਸੀ, ਉਸਨੇ ਰਾਣੀ ਦੇ ਨਾਲ ਅਤੇ ਆਪਣੇ ਮਹਾਮੰਤਰੀ ਦੇ ਨਾਲ ਸਲਾਹ ਕੀਤੀ ਤੇ ਕਹਿਣ ਲੱਗਿਆ ਕਿ ਤੁਹਾਨੂੰ ਨਹੀਂ ਲੱਗਦਾ ਇਹ ਇੱਕ ਬਹੁਤ ਜ਼ਿਆਦਾ ਹੀ ਇਸ ਤਰੀਕੇ ਨਾਲ ਹੋ ਰਿਹਾ ਹੈ, ਜਿਵੇਂ ਕੋਈ ਕਿਤਾਬੀ ਹੋਵੇ, ਜਿਵੇਂ ਕਿਸੇ ਨੇ ਲਿਖਿਆ ਹੋਵੇ। ਤੇ ਰਾਣੀ ਕਹਿੰਦੀ, ਗੱਲ ਤਾਂ ਠੀਕ ਹੈ, ਅਸਲ ਦੇ ਵਿੱਚ ਤਾਂ ਇਹ ਇਸ ਤਰ੍ਹਾਂ ਹੀ ਹੁੰਦਾ ਜਾਪਦਾ ਹੈ, ਚਾਹੇ ਜਿੰਨੀ ਮਰਜ਼ੀ ਲੋਕ ਸਲੂਕ ਦੇ ਨਾਲ ਰਹਿਣ, ਘਰ ਵਿੱਚ ਲੜਾਈ ਝਗੜੇ ਵੀ ਹੁੰਦੇ ਹਨ। ਬਹੁਤੀ ਵਾਰ ਤਾਂ ਬੰਦੇ ਦੇ ਜਿਹੜੇ ਵਿਚਾਰ ਹਨ ਇੱਕ ਮੁੱਦੇ ਦੇ ਉੱਤੇ ਰਲਦੇ ਹੀ ਨਹੀਂ ਹੁੰਦੇ। ਬੇਸ਼ੱਕ ਇੱਕ ਦੂਜੇ ਨੂੰ ਆਪਣੇ ਲਈ ਗੁੱਡ ਲੱਕ ਸਮਝਦੇ ਹੋਈਏ। ਬਹੁਤੇ ਘਰ ਤਾਂ ਇਹੋ ਜਿਹੇ ਹਨ ਜਿੱਥੇ ਸਭ ਕੁਝ ਠੀਕ ਠਾਕ ਹੀ ਚੱਲਦਾ ਹੈ, ਸਭ ਕੁਝ ਰਾਜੀ ਖੁਸ਼ੀ ਹੈ, ਪਰ ਘਰ ਦੇ ਵਿੱਚ ਛੋਟੀ ਮੋਟੀ ਗੱਲ ਤੇ ਘੱਟੋ ਘੱਟ ਇੱਕ ਵਾਰ ਤਾਂ ਲੜਾਈ ਦਿਨ ਦੇ ਵਿੱਚ ਹੋ ਹੀ ਜਾਂਦੀ ਹੈ। ਰਾਜਾ ਇਹ ਗੱਲ ਸੁਣ ਕੇ ਹੱਸਣ ਵੀ ਲੱਗਿਆ ਤੇ ਕਹਿਣ ਲੱਗਿਆ, ਇਹ ਤਾਂ ਤੂੰ ਆਪਣੀ ਗੱਲ ਕਰ ਦਿੱਤੀ। ਰਾਣੀ ਕਹਿਣ ਲੱਗੀ ਕਿ ਨਹੀਂ, ਇਹ ਬਹੁਤ ਜ਼ਿਆਦਾ ਕਿਤਾਬੀ ਜਿਹਾ ਸਭ ਕੁਝ ਵਾਪਰ ਰਿਹਾ ਹੈ, ਮੈਨੂੰ ਲੱਗਦਾ ਹੈ ਆਪਾਂ ਨੂੰ ਇਸ ਦੀ ਪਰਖ ਕਰ ਲੈਣੀ ਚਾਹੀਦੀ ਹੈ। ਕਿਸੇ ਨੇ ਇਹ ਦੀਨ ਦੁਨੀਆ ਦੇ ਅੱਗੇ ਦਿਖਾਵਾ ਤਾਂ ਨਹੀਂ ਕੀਤਾ? ਰਾਜਾ ਕਹਿਣ ਲੱਗਿਆ ਕਿ ਨਹੀਂ, ਉਹ ਬੰਦਾ ਬੜਾ ਸਿਆਣਾ ਹੈ, ਬਿਲਕੁਲ ਤੇਰੇ ਵਰਗਾ, ਤਾਂ ਹੀ ਕਰਕੇ ਇੰਨਾ ਜ਼ਿਆਦਾ ਉਸ ਵਿੱਚ ਸ਼ਾਂਤ ਚਿੱਤ ਹੈ, ਇੰਨਾ ਜ਼ਿਆਦਾ ਇੱਕ ਦੂਜੇ ਦਾ ਖਿਆਲ ਰੱਖਣ ਵਾਲਾ ਹੈ। ਉਸਦੇ ਬੱਚੇ ਵੀ ਆਗਿਆਕਾਰੀ ਹਨ, ਮਾਂ ਪਿਓ ਕਹਿਣੇ ਵਿੱਚ ਹਨ। ਰਾਣੀ ਕਹਿਣ ਲੱਗੀ ਕਿ ਮੈਨੂੰ ਲੱਗਦਾ ਹੈ ਕਿ ਇੱਕ ਘਰ ਨੂੰ ਜੋੜ ਕੇ ਰੱਖਣਾ ਇਸਤਰੀ ਦਾ ਕੰਮ ਹੈ ਤੇ ਉਹ ਵਪਾਰੀ ਦੀ ਘਰਵਾਲੀ ਮੇਰੇ ਵਰਗੀ ਸਿਆਣੀ ਹੈ, ਮੇਰੇ ਵਰਗੀ ਸੁਚੱਜੀ ਹੈ। ਇੱਕ ਦੂਜੇ ਨਾਲ ਬਹਿਸ ਕਰਨ ਲੱਗੇ। ਕੋਲ ਮਹਾਮੰਤਰੀ ਬੈਠਾ, ਉਹ ਕਹਿੰਦਾ ਕਿ ਆਪਾਂ ਤਾਂ ਉਹਨਾਂ ਦੀ ਪਰਖ ਕਰ ਰਹੇ ਸੀ, ਤੁਸੀਂ ਆਪਸ ਵਿੱਚ ਹੀ ਲੜਨ ਲੱਗ ਪਏ ਹੋ। ਫਿਰ ਰਾਣੀ ਕਹਿਣ ਲੱਗੀ, ਇਸ ਤਰ੍ਹਾਂ ਕਰਦੇ ਹਾਂ ਕਿ ਮੈਂ ਦੂਤ ਭੇਜਦੀ ਹਾਂ ਉਸ ਬੰਦੇ ਕੋਲ, ਉਸ ਬੰਦੇ ਕੋਲੋਂ ਆਪਾਂ ਉਸ ਦਾ ਸੁਭਾਅ ਦੇਖਦੇ ਹਾਂ। ਤਾਂ ਕਹਿੰਦੇ ਕਿ ਉਹ ਆਪਣੇ ਘਰ ਵਾਲੀ ਨੂੰ ਸਦਾ ਸਦਾ ਦੇ ਲਈ ਤਿਆਗ ਦੇਵੇ, ਜਿੰਨਾ ਤੇਰੇ ਕੋਲ ਧਨ ਦੌਲਤ ਹੈ ਇਹ ਤੋਂ ਦੁੱਗਣਾ ਤੈਨੂੰ ਮਿਲ ਜਾਵੇਗਾ। ਰਾਜਾ ਕਹਿਣ ਲੱਗਿਆ, ਠੀਕ ਹੈ, ਫਿਰ ਉਸ ਦੀ ਘਰਵਾਲੀ ਦੀ ਕਿਵੇਂ ਪਰਖ ਕਰੀਏ? ਰਾਣੀ ਕਹਿੰਦੀ ਕਿ ਉਹਦੇ ਕੋਲ ਵੀ ਇੱਕ ਦੂਤ ਭੇਜ ਦਿੰਦੇ ਹਾਂ, ਇਹ ਕਹਿੰਦੇ ਹਾਂ ਕਿ ਇਸ ਰਾਜ ਦਾ ਰਾਜਾ ਤੈਨੂੰ ਆਪਣੀ ਰਾਣੀ ਬਣਾਉਣਾ ਚਾਹੁੰਦਾ ਹੈ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਐਲਾਨ ਕੀਤਾ ਉਹ ਤੇਰੇ ਉੱਤੇ ਖਰਾ ਉਤਰੇਗਾ। ਹੁਣ ਰਾਜਾ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ, ਤੈਨੂੰ ਆਪਣੀ ਦੂਜੀ ਪਤਨੀ ਬਣਾਉਣਾ ਚਾਹੁੰਦਾ ਹੈ ਤੇ ਰਾਜੇ ਦਾ ਜਿਹੜਾ ਰਾਜ ਭਾਗ ਹੈ ਉਹਦੇ ਵਿੱਚ ਵੀ ਤੇਰਾ ਫਿਰ ਹਿੱਸਾ ਪੈ ਜਾਵੇਗਾ। ਇਸ ਲਈ ਜੇਕਰ ਤੈਨੂੰ ਪ੍ਰਵਾਨ ਹੈ ਤਾਂ ਤੇਰੇ ਪਤੀ ਦਾ ਕਤਲ ਕਰਵਾ ਦਿੰਦੇ ਹਾਂ। ਰਾਜਾ ਕਹਿਣ ਲੱਗਿਆ ਕਿ ਠੀਕ ਹੈ। ਅਗਲੇ ਦਿਨ ਦੋਵਾਂ ਨੇ, ਜਦੋਂ ਦੋਵੇਂ ਅਲੱਗ-ਅਲੱਗ ਸੀ, ਵਪਾਰੀ ਦੀ ਘਰਵਾਲੀ ਘਰੇ ਸੀ। ਦੋਹਾਂ ਦੇ ਕੋਲ ਭੇਸ ਬਦਲ ਕੇ ਆਪੋ ਆਪਣੇ ਦੂਤ ਭੇਜ ਦਿੱਤੇ। ਜਦੋਂ ਵਪਾਰੀ ਦੇ ਕੋਲ ਦੂਤ ਪਹੁੰਚਿਆ ਤਾਂ ਵਪਾਰੀ ਉਸ ਬੰਦੇ ਦੇ ਨਾਲ ਖਫਾ ਹੋ ਗਿਆ, ਨਾਰਾਜ਼ ਹੋ ਗਿਆ। ਕਹਿਣ ਲੱਗਿਆ, ਪਹਿਲੀ ਵਾਰ ਤੂੰ ਇਹੋ ਜਿਹੀ ਗੁਸਤਾਖੀ ਕਰ ਰਿਹਾ, ਜਿਹੜੀ ਤੂੰ ਗੱਲ ਕਹੀ ਹੈ ਆਪਣੀ ਘਰਵਾਲੀ ਨੂੰ ਦੂਰ ਕਰ। ਤੂੰ ਦੂਜੀ ਵਾਰ ਫਿਰ ਮੇਰੇ ਕੋਲ ਆ ਗਿਆ, ਮੈਂ ਤੈਨੂੰ ਫੜ ਕੇ ਰਾਜੇ ਦੇ ਕੋਲ ਲੈ ਜਾਵਾਂਗਾ, ਤੇਰਾ ਸਿਰ ਕਲਮ ਕਰ ਦੇਵਾਂਗਾ। ਮੇਰਾ ਜਹਾਨ ਮੇਰਾ ਪਰਿਵਾਰ ਹੈ, ਮੇਰੇ ਪਰਿਵਾਰ ਦੇ ਵਿੱਚੋਂ ਇੱਕ ਵੀ ਜੀਅ ਮੇਰੀਆਂ ਅੱਖਾਂ ਤੋਂ ਓਝਲ ਹੋ ਜਾਵੇ ਤਾਂ ਮੈਨੂੰ ਗਵਾਰਾ ਨਹੀਂ। ਦੂਜਾ ਇਹੋ ਜਿਹੀ ਮਾੜੀ ਤੇ ਘਟੀਆ ਗੱਲ ਕੀਤੀ ਹੈ ਤੂੰ, ਤੇਰਾ ਕਤਲ ਮੈਂ ਖੁਦ ਕਰ ਦੇਵਾਂਗਾ। ਦੂਤ ਉੱਥੋਂ ਵਾਪਸ ਆ ਗਿਆ। ਸਾਰੀ ਗੱਲ ਆ ਕੇ ਰਾਜੇ ਤੇ ਰਾਣੀ ਤੇ ਮੰਤਰੀ ਨੂੰ ਦੱਸੀ। ਰਾਜੇ ਨੂੰ ਤਸੱਲੀ ਹੋਈ ਕਿ ਨਹੀਂ, ਇਹ ਦੀਨ ਦੁਨੀਆ ਦਾ ਦਿਖਾਵਾ ਨਹੀਂ ਹੈ। ਫਿਰ ਦੂਤ ਉਸਦੀ ਵਪਾਰੀ ਦੀ ਘਰਵਾਲੀ ਦੇ ਕੋਲ ਪਹੁੰਚਿਆ। ਉਹਨੂੰ ਜਾ ਕੇ ਕਿਹਾ ਕਿ ਮੈਂ ਰਾਜੇ ਦਾ ਭੇਜਿਆ ਦੂਤ ਹਾਂ। ਰਾਜਾ ਤੈਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਹੈ, ਰਾਜ ਭਾਗ ਦੇ ਵਿੱਚ ਹਿੱਸਾ ਪਵਾਉਣਾ ਚਾਹੁੰਦਾ ਹੈ। ਉਹ ਕਹਿਣ ਲੱਗੀ, ਠੀਕ ਹੈ, ਕੱਲ੍ਹ ਦੀ ਰਾਤ ਮੈਂ ਉਸ ਦਾ ਕਤਲ ਕਰ ਦੇਵਾਂਗੀ ਤੇ ਮੈਨੂੰ ਰਾਜਾ ਅਪਣਾ ਲਵੇ ਮੇਰੇ ਨਾਲ ਵਿਆਹ ਕਰਵਾਉਣ ਦੇ ਲਈ। ਜੇ ਰਾਜੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ। ਰਾਜੇ ਨੂੰ ਜਦੋਂ ਇਹ ਸੰਦੇਸ਼ ਮਿਲਿਆ ਤੇ ਰਾਣੀ ਨੂੰ, ਦੋਵੇਂ ਹੀ ਹੈਰਾਨ ਰਹਿ ਗਏ। ਆਹ ਤਾਂ ਬੜੀ ਹੈਰਾਨੀ ਦੀ ਗੱਲ ਹੈ, ਸਭ ਕੁਝ ਵਾਪਰ ਰਿਹਾ ਹੈ। ਅਸੀਂ ਤਾਂ ਸੋਚਿਆ ਨਹੀਂ ਸੀ ਕਿ ਇਹ ਝੂਠ ਹੋ ਸਕਦਾ ਹੈ। ਅਸੀਂ ਤਾਂ ਬੈਠਿਆਂ ਬਿਠਾਇਆਂ ਨੇ ਵੈਸੇ ਹੀ ਪਰਖ ਦੀ ਸੋਚ ਕੀਤੀ, ਪਰ ਇਹ ਤਾਂ ਵਾਕਿਆ ਹੀ ਇਸ ਪ੍ਰੀਖਿਆ ਦੇ ਵਿੱਚੋਂ ਕਾਮਯਾਬ ਨਹੀਂ ਹੋਏ। ਰਾਜੇ ਨੇ ਕਿਹਾ, ਮੇਰੀ ਪਰਖ ਦੇ ਕਰਕੇ, ਮੇਰੇ ਇਸ ਅਧਿਐਨ ਦੇ ਕਰਕੇ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਆਪਣੇ ਸਿਪਾਹੀਆਂ ਨੂੰ ਤੇ ਖੁਦ ਆਪ ਨੂੰ ਸਾਰਿਆਂ ਨੂੰ ਤਿਆਰ ਕਰ ਲਿਆ ਤੇ ਰਾਤ ਵੇਲੇ ਰੰਗੇ ਹੱਥੀਂ ਜਾ ਕੇ ਫੜ ਲੈਣਾ ਹੈ। ਬੰਦੇ ਦਾ ਕਤਲ ਨਹੀਂ ਹੋਣ ਦੇਣਾ, ਬੰਦੇ ਦੇ ਸਾਹਮਣੇ ਸੱਚ ਆ ਜਾਣਾ ਚਾਹੀਦਾ ਹੈ। ਉਸਨੇ ਦੱਸਿਆ ਕਿ ਇਸ ਦੂਤ ਨੂੰ ਕਿਹਾ ਕਿ ਜਦੋਂ ਮੈਂ ਰਾਤ ਨੂੰ ਉੱਤੇ ਜਾ ਕੇ ਦੀਵਾ ਬੁਝਾਇਆ, ਦੀਵਾ ਬੁਝਾ ਦੇਣਾ ਹੈ ਤੇ ਦੀਵਾ ਬੁਝਾਉਣ ਤੋਂ ਤੁਰੰਤ ਬਾਅਦ ਜਦੋਂ ਮੈਂ ਹੇਠਾਂ ਜਾਊਂਗੀ, ਉਸ ਵੇਲੇ ਆਪਣੇ ਘਰ ਵਾਲੇ ਦਾ ਕਤਲ ਕਰ ਦੇਵਾਂਗੀ। ਸੋ ਇਹ ਲੋਕ ਉੱਥੇ ਲੁਕ ਛਿਪ ਗਏ ਤੇ ਜਾ ਕੇ ਇੰਤਜ਼ਾਰ ਕਰਨ ਲੱਗੇ ਕਿ ਜਦੋਂ ਵਪਾਰੀ ਦੀ ਘਰਵਾਲੀ ਦੀਵਾ ਬੁਝਾ ਕੇ ਥੱਲੇ ਜਾਵੇਗੀ ਤਾਂ ਕਤਲ ਕਰਨ ਤੋਂ ਪਹਿਲਾਂ ਇਸ ਨੂੰ ਰੋਕ ਲਵਾਂਗੇ। ਇੰਤਜ਼ਾਰ ਕਰਦੇ ਰਹੇ। ਜਦੋਂ ਅੱਧੀ ਰਾਤ ਬੀਤ ਗਈ ਤਾਂ ਵਪਾਰੀ ਦੀ ਘਰਵਾਲੀ ਛੱਤ ਤੇ ਜਾ ਕੇ ਦੀਵਾ ਬੁਝਾ ਕੇ ਥੱਲੇ ਆਉਂਦੀ ਹੈ ਤਾਂ ਝੱਟ ਜਾ ਕੇ ਉੱਥੇ ਉਹ ਸਿਪਾਹੀ ਤੇ ਰਾਜਾ ਉਸ ਨੂੰ ਰੋਕ ਲੈਂਦੇ ਹਨ ਤੇ ਕਹਿੰਦੇ ਹਨ ਕਿ ਇਹ ਕੰਮ ਨਾ ਕਰੀਂ, ਸਾਡਾ ਅਧਿਐਨ ਪੂਰਾ ਹੋਇਆ। ਪਰ ਉਹ ਕਹਿੰਦੀ, ਮੈਂ ਤਾਂ ਪਹਿਲਾਂ ਤੋਂ ਹੀ ਇਹ ਕੰਮ ਕਰ ਚੁੱਕੀ ਹਾਂ। ਰਾਜਾ ਹੈਰਾਨ ਹੋਇਆ ਤੇ ਪੁੱਛਣ ਲੱਗਾ, ਉਹ ਕਿਵੇਂ? ਕਹਿਣ ਲੱਗੀ ਕਿ ਮੈਂ ਕੋਈ ਕਤਲ ਕੁਤਲ ਉਹਦਾ ਮਾਰ ਕੇ ਥੋੜ੍ਹੀ ਕਰਨਾ ਸੀ, ਮੈਂ ਤਾਂ ਦੁਪਹਿਰ ਵੇਲੇ ਹੀ ਉਹਦੇ ਭੋਜਨ ਵਿੱਚ ਜ਼ਹਿਰ ਮਿਲਾ ਦਿੱਤਾ ਸੀ। ਉਹ ਤਾਂ ਪਿਛਲੇ ਕਈ ਘੰਟਿਆਂ ਤੋਂ ਔਖੇ ਸੌਖੇ ਸਾਹ ਲੈ ਰਿਹਾ ਸੀ। ਉਹ ਤਾਂ ਹੁਣ ਚੰਦ ਹੀ ਪਲਾਂ ਦਾ ਮਹਿਮਾਨ ਰਹਿ ਗਿਆ ਹੈ, ਉਹ ਖਤਮ ਹੋ ਗਿਆ ਹੈ। ਰਾਜੇ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਨੂੰ ਤੁਰੰਤ ਸ਼ਾਹੀ ਹਕੀਮ ਦੇ ਕੋਲ ਲੈ ਕੇ ਜਾਓ।
ਜਿੰਨੀ ਛੇਤੀ ਹੋ ਸਕੇ ਇਸ ਦਾ ਇਲਾਜ ਆਰੰਭ ਕਰਵਾ ਦਿਓ। ਨਾਲ ਹੀ ਉਹਨਾਂ ਨੇ ਕਿਹਾ ਕਿ ਆਪਣੇ ਰਾਜ ਵਿੱਚੋਂ ਔਰਤ ਜਿਹੜੀ ਹੈ ਉਹਨੂੰ ਸੈਨਿਕਾਂ ਨੂੰ ਬੁਲਾਇਆ ਜਾਵੇ ਤੇ ਉਸ ਨੂੰ ਗ੍ਰਿਫਤਾਰ ਉਸ ਦੀ ਘਰਵਾਲੀ ਨੂੰ ਕਰ ਲਿਆ ਜਾਵੇ। ਅਗਲੇ ਦਿਨ ਦਰਬਾਰ ਲੱਗਾ ਤੇ ਉਸ ਵਪਾਰੀ ਨੂੰ ਬਚਾ ਲਿਆ ਗਿਆ, ਉਸ ਦੀ ਜਾਨ ਬਚ ਗਈ ਤੇ ਰਾਜੇ ਨੇ ਭਰੇ ਦਰਬਾਰ ਵਿੱਚ ਵਪਾਰੀ ਦੀ ਘਰਵਾਲੀ ਨੂੰ ਬੁਲਾ ਕੇ ਪੁੱਛਿਆ ਤੇ ਤੂੰ ਇਹ ਉਹ ਸੱਚ ਦੱਸਣ ਤੇ ਮਜਬੂਰ ਹੋ ਗਈ। ਉਹ ਕਹਿਣ ਲੱਗੀ ਕਿ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦੇ ਲਈ ਅਸਲੀ ਨਹੀਂ ਹੁੰਦਾ। ਬਹੁਤੇ ਲੋਕ ਮੁਖੌਟਾ ਪਾ ਕੇ ਤੁਰੇ ਫਿਰਦੇ ਹਨ, ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ। ਇਹ ਜਿਹੜਾ ਪ੍ਰੇਮ ਪਿਆਰ ਦਾ ਸਾਰਾ ਕੁਝ ਜੱਗ ਦਿਖਾਵਾ ਸੀ, ਇਹ ਮੇਰਾ ਟੀਚਾ ਇਹ ਸੀ। ਮੇਰੇ ਕੋਲ ਧਨ ਹੋਵੇ, ਦੌਲਤ ਹੋਵੇ, ਪੈਸਾ ਹੋਵੇ, ਉਹ ਸਾਰਾ ਕੁਝ ਮੈਨੂੰ ਮਿਲ ਰਿਹਾ ਸੀ। ਮੇਰੇ ਕੋਲ ਇੱਕ ਪੂਰਾ ਭਰਿਆ ਪਰਿਵਾਰ ਤੇ ਹੱਸਦਾ ਵਸਦਾ ਸੀ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਸੁੱਖ ਸੁਵਿਧਾਵਾਂ ਦੀ ਬਹੁਤ ਹੀ ਕਮੀ ਕੋਈ ਨਹੀਂ ਸੀ। ਪਰ ਜਦੋਂ ਰਾਜੇ ਨੇ ਮੇਰੇ ਤੱਕ ਪਹੁੰਚ ਕੀਤੀ, ਮੇਰੇ ਨਾਲ ਵਿਆਹ ਕਰਵਾ ਲਵੇਗਾ, ਤਾਂ ਮੈਨੂੰ ਲੱਗਿਆ ਕਿ ਇੱਕ ਵਪਾਰੀ ਨਾਲੋਂ ਗੁਣਾ ਸੁੱਖ ਸਹੂਲਤਾਂ, ਧਨ ਦੌਲਤ ਮੈਨੂੰ ਰਾਜੇ ਦੇ ਘਰ ਵਿੱਚ ਮਿਲ ਜਾਵੇਗੀ। ਸੋ ਇਸ ਗੱਲ ਤੋਂ ਸਾਨੂੰ ਇਹੀ ਸਿੱਖਿਆ ਸੁਣਨ ਨੂੰ ਮਿਲਦੀ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਜਿਹਦੇ ਕੋਲ ਸੱਚਮੁੱਚ ਹੀ ਇੱਕ ਚੰਗਾ ਪਰਿਵਾਰ ਹੈ, ਪਰਮਾਤਮਾ ਦੇ ਜਿੰਨੀ ਵਾਰ ਧੰਨਵਾਦ ਕਰੋ ਘੱਟ ਹੈ। ਬਹੁਤੀ ਵਾਰ ਲੋਕ ਪੈਸੇ ਖੁਸ਼ੀ ਦਾ ਕਾਰਨ ਸਮਝ ਲੈਂਦੇ ਹਨ, ਪਰ ਅਸਲ ਖੁਸ਼ੀ ਪਰਿਵਾਰ ਦੇ ਨਾਲ ਹੈ। ਜਿਹਦੇ ਕੋਲ ਇੱਕ ਹੱਸਦਾ ਵਸਦਾ ਪਰਿਵਾਰ ਹੈ, ਉਹਦੇ ਵਰਗਾ ਅਮੀਰ ਇਸ ਜਹਾਨ ਦੇ ਉੱਤੇ ਕੋਈ ਵੀ ਨਹੀਂ। ਜਿਹਨੂੰ ਪਤਾ ਹੈ ਕਿ ਮੇਰੇ ਨਾਲ ਲੋਕ ਵਫਾਦਾਰ ਹਨ, ਮੇਰੇ ਮਾਂ ਪਿਓ ਮੇਰੇ ਵੱਲ ਬਹੁਤ ਧਿਆਨ ਦਿੰਦੇ ਹਨ, ਬੱਚੇ ਆਗਿਆਕਾਰੀ ਹਨ, ਆਪਣੀ ਜ਼ਿੰਦਗੀ ਦਾ ਜਿਹੜਾ ਸਾਥੀ ਹੈ, ਜੀਵਨ ਸਾਥੀ, ਉਹ ਵਫਾਦਾਰ ਹੈ, ਉਹਦੇ ਵਰਗਾ ਅਮੀਰ ਇਨਸਾਨ ਇਸ ਦੁਨੀਆ 'ਤੇ ਦੂਜਾ ਹੋਰ ਕੋਈ ਵੀ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।